ਪੁਲਿਸ ਦੀ ਤਾਜ਼ਾ ਜਾਂਚ ਨੇ ਸਾਰੇ ਦਾਅਵਿਆਂ ਨੂੰ ਝੰਜੋੜ ਦਿੱਤਾ ਹੈ। ਸ਼ੁਰੂ ਤੋਂ ਜਿੱਥੇ ਕਿਹਾ ਜਾ ਰਿਹਾ ਸੀ ਕਿ ਪੰਜਾਬੀ ਗਾਇਕ ਰਾਜਵੀਰ ਜਵੰਦੇ ਦਾ ਹਾਦਸਾ ਇੱਕ ਬਲੈਰੋ ਗੱਡੀ ਨਾਲ ਹੋਇਆ ਸੀ, ਹੁਣ ਪੁਲਿਸ ਨੇ ਸਾਫ਼ ਕਰ ਦਿੱਤਾ ਹੈ ਕਿ ਐਸਾ ਕੁਝ ਵੀ ਨਹੀਂ ਵਾਪਰਿਆ। ਨਾ ਕੋਈ ਬਲੈਰੋ ਉੱਥੇ ਮੌਜੂਦ ਸੀ, ਨਾ ਕਿਸੇ ਗੱਡੀ ਦਾ ਨਿਸ਼ਾਨ ਮਿਲਿਆ ਅਤੇ ਨਾ ਹੀ ਕਿਸੇ ਟੱਕਰ ਦਾ ਸਬੂਤ। ਸਾਰੀ ਕਹਾਣੀ ਇੱਕ ਨਵੇਂ ਰੂਪ ਦੇ ਵਿੱਚ ਸਾਹਮਣੇ ਆ ਰਹੀ ਹੈ। ਰਾਜਵੀਰ ਜਵੰਦਾ ਦੇ ਨਾਲ ਉਸ ਸਮੇਂ ਉਸ ਦੇ ਪੰਜ ਕਰੀਬੀ ਦੋਸਤ ਵੀ ਸਨ। ਇਹ ਸਾਰੇ ਇਕੱਠੇ ਮੋਟਰਸਾਈਕਲਾਂ ਤੇ ਘੁੰਮਣ ਲਈ ਨਿਕਲੇ ਸਨ। ਕਿਹਾ ਜਾ ਰਿਹਾ ਹੈ ਕਿ ਜਦ ਉਹ ਸ਼ੌਰਿਆ ਹਸਪਤਾਲ ਦੇ ਨੇੜੇ ਪਹੁੰਚੇ ਤਦ ਸੜਕ ਦੇ ਇੱਕ ਪਾਸੇ ਕੁਝ ਪਸ਼ੂ ਆਪਸ ਦੇ ਵਿੱਚ ਭਿੜ ਰਹੇ ਸਨ। ਜਵੰਦੇ ਨੇ ਉਹਨਾਂ ਤੋਂ ਬਚਣ ਲਈ ਬਾਈਕ ਦਾ ਕੱਟ ਮਾਰਿਆ ਤੇ ਸੰਤੁਲਨ ਖੋ ਬੈਠਾ। ਉਸੇ ਵੇਲੇ ਉਹ ਡਿੱਗ ਪਿਆ ਤੇ ਗੰਭੀਰ ਸੱਟਾਂ ਲੱਗੀਆਂ। ਪਰ ਇਹ ਕਹਾਣੀ ਇੱਥੇ ਖਤਮ ਨਹੀਂ ਹੁੰਦੀ। ਜਿਵੇਂ ਹੀ ਹਾਦਸੇ ਦੀ ਖਬਰ ਫੈਲੀ, ਕਈ ਸਵਾਲ ਖੜ੍ਹੇ ਗਏ। ਸਭ ਤੋਂ ਪਹਿਲਾਂ ਗੱਲ ਇਹ ਆਈ ਕਿ ਜੇ ਹਾਦਸਾ ਹੋਇਆ ਸੀ ਤਾਂ ਮੌਕੇ ਤੇ ਬਾਈਕ ਦਾ ਕੋਈ ਹਿੱਸਾ ਕਿਉਂ ਨਹੀਂ ਮਿਲਿਆ? ਕੋਈ ਹੈਲਮਟ, ਕੋਈ ਸ਼ੀਸ਼ਾ, ਕੋਈ ਟਾਇਰ ਦੇ ਨਿਸ਼ਾਨ, ਕੁਝ ਵੀ ਨਹੀਂ। ਪੁਲਿਸ ਨੇ ਜਦ ਮੌਕੇ ਤੇ ਪਹੁੰਚ ਕੇ ਉੱਥੇ ਦੇਖਿਆ, ਉੱਥੇ ਸਿਰਫ ਖਾਲੀ ਸੜਕ ਸੀ। ਇਸ ਤੋਂ ਵੱਡੀ ਗੱਲ ਇਹ ਸੀ ਕਿ ਜਵੰਦੇ ਦੇ ਨਾਲ ਗਏ ਦੋਸਤਾਂ ਨੇ ਤੁਰੰਤ ਹੀ ਉਸ ਬਾਈਕ ਤੇ ਹੋਰ ਸਮਾਨ ਸਭ ਨੂੰ ਚੱਕ ਲਿਆ। ਜਿਵੇਂ ਹੀ ਹਾਦਸਾ ਹੋਇਆ, ਕਿਸੇ ਨੇ ਵੀ ਉਹਨਾਂ ਚੀਜ਼ਾਂ ਨੂੰ ਮੌਕੇ ਤੇ ਨਹੀਂ ਛੱਡਿਆ। ਬਾਅਦ ਵਿੱਚ ਜਦ ਪੁੱਛਗਿੱਛ ਹੋਈ ਤਾਂ ਦੋਸਤਾਂ ਦਾ ਕਹਿਣਾ ਸੀ ਕਿ ਉਹ ਡਰ ਗਏ ਸਨ, ਕਿਤੇ ਕੰਪਨੀ ਵਾਲੇ ਜਾਂ ਪੁਲਿਸ ਉਹਨਾਂ ਨੂੰ ਤੰਗ ਨਾ ਕਰ ਲੈਣ, ਕਿਉਂਕਿ ਬਾਈਕ ਬਿਲਕੁਲ ਨਵੀਂ ਸੀ ਅਤੇ ਉਸ ਦਾ ਨੰਬਰ ਪਲੇਟ ਅਜੇ ਤੱਕ ਨਹੀਂ ਆਈਆਂ ਸਨ। ਰਾਜਵੀਰ ਜਵੰਦੇ ਨੇ ਉਹ ਮੋਟਰਸਾਈਕਲ ਸਿਰਫ ਦੋ ਦਿਨ ਪਹਿਲਾਂ ਹੀ ਖਰੀਦਿਆ ਸੀ, ਹਾਲੇ ਰਜਿਸਟ੍ਰੇਸ਼ਨ ਨੰਬਰ ਵੀ ਜਾਰੀ ਨਹੀਂ ਹੋਇਆ ਸੀ। ਦੋਸਤਾਂ ਦਾ ਕਹਿਣਾ ਸੀ ਕਿ ਉਹ ਸਿਰਫ ਡਰ ਕੇ ਡਰ ਕਰਕੇ ਸਾਰੀਆਂ ਚੀਜ਼ਾਂ ਚੱਕ ਕੇ ਲੈ ਗਏ। ਪਰ ਇਹ ਵੀ ਸਵਾਲ ਖੜ੍ਹਦਾ ਹੈ ਕਿ ਜਦ ਉਹਨਾਂ ਦਾ ਯਾਰ ਜ਼ਮੀਨ ਤੇ ਪਿਆ ਸੀ ਤਾਂ ਸਭ ਤੋਂ ਪਹਿਲਾਂ ਬਾਈਕ ਚੱਕਣ ਦੀ ਕੀ ਲੋੜ ਪਈ ਸੀ? ਪੁਲਿਸ ਦਾ ਮੰਨਣਾ ਹੈ ਕਿ ਪਹਿਲੇ ਹਸਪਤਾਲ ਦੀ ਅਣਗਹਿਲੀ ਨੇ ਇਸ ਮਾਮਲੇ ਨੂੰ ਹੋਰ ਪੇਚੀਦਾ ਬਣਾ ਦਿੱਤਾ। ਜਦ ਜਵੰਦੇ ਨੂੰ ਸ਼ੌਰਿਆ ਹਸਪਤਾਲ ਪਹੁੰਚਾਇਆ ਗਿਆ ਤਦ ਉੱਥੇ ਉਹਨੂੰ ਢੰਗ ਦੀ ਪਹਿਲੀ ਸਹਾਇਤਾ ਨਹੀਂ ਦਿੱਤੀ ਗਈ। ਜੇਕਰ ਸਮੇਂ ਤੇ ਟਰੀਟਮੈਂਟ ਮਿਲ ਜਾਂਦਾ ਜਾਂ ਫਸਟ ਏਡ ਦਿੱਤੀ ਜਾਂਦੀ ਤਾਂ ਸ਼ਾਇਦ ਰਾਜਵੀਰ ਦੀ ਜਾਨ ਬਚਾਈ ਜਾ ਸਕਦੀ ਸੀ। ਬਾਅਦ ਵਿੱਚ ਉਸ ਨੂੰ ਪਾਰਸ ਹਸਪਤਾਲ ਤੇ ਫਿਰ ਮੋਹਾਲੀ ਦੇ ਫੋਰਟਿਸ ਵਿੱਚ ਰੈਫਰ ਕਰ ਦਿੱਤਾ ਗਿਆ। ਇਹਨਾਂ ਦੋਹਾਂ ਹਸਪਤਾਲਾਂ ਨੇ ਪੁਲਿਸ ਨੂੰ ਰਿਪੋਰਟ ਦਿੱਤੀ ਕਿ ਰਾਜਵੀਰ ਜਵੰਦੇ ਦਾ ਐਕਸੀਡੈਂਟ ਕੇਸ ਆਇਆ ਸੀ। ਪੁਲਿਸ ਨੇ ਦੋ ਵੱਖ-ਵੱਖ ਥਾਵਾਂ ਤੋਂ ਡੀ ਡੀ ਆਰ ਦੀ ਕਾਪੀ ਪ੍ਰਾਪਤ ਕੀਤੀ। ਇਹ ਵੀ ਸਾਹਮਣੇ ਆਇਆ ਕਿ ਪਰਿਵਾਰਕ ਮੈਂਬਰਾਂ ਨੇ ਸ਼ੁਰੂ ਵਿੱਚ ਹੀ ਕਿਹਾ ਸੀ ਕਿ ਉਹਨਾਂ ਨੂੰ ਕਿਸੇ ਉੱਤੇ ਸ਼ੱਕ ਨਹੀਂ ਅਤੇ ਕੋਈ ਕਾਰਵਾਈ ਉਹ ਨਹੀਂ ਕਰਵਾਉਣੀ ਚਾਹੁੰਦੇ। ਹਾਲਾਂਕਿ ਜਿਹੜੀਆਂ ਖਬਰਾਂ ਪਹਿਲਾਂ ਆਈਆਂ ਸਨ, ਉਹ ਇਸ ਦੇ ਬਿਲਕੁਲ ਉਲਟ ਸਨ। ਸ਼ੁਰੂ ਵਿੱਚ ਦੱਸਿਆ ਗਿਆ ਸੀ ਕਿ ਇੱਕ ਬਲੈਰੋ ਗੱਡੀ ਨਾਲ ਟੱਕਰ ਹੋਈ, ਫਿਰ ਪਸ਼ੂਆਂ ਨਾਲ ਵੀ ਟੱਕਰ ਹੋਈ। ਹੁਣ ਪੁਲਿਸ ਨੇ ਸਾਫ਼ ਕੀਤਾ ਕਿ ਉੱਥੇ ਕੋਈ ਗੱਡੀ ਸੀ ਹੀ ਨਹੀਂ। ਇਹ ਵੀ ਕਿਹਾ ਗਿਆ ਹੈ ਕਿ ਜੋ ਗੱਡੀਆਂ ਬਾਅਦ ਵਿੱਚ ਉੱਥੋਂ ਲੰਘੀਆਂ, ਉਹਨਾਂ ਨੇ ਸਿਰਫ ਮਦਦ ਕੀਤੀ ਸੀ।
ਹੁਣ ਲੋਕਾਂ ਦੇ ਮਨ ਵਿੱਚ ਹੋਰ ਸਵਾਲ ਉੱਠ ਰਹੇ ਹਨ ਕਿ ਜੇਕਰ ਜਵੰਦੇ ਨੇ ਮਹਿੰਗੀ ਕਿੱਟ ਪਾਈ ਹੋਈ ਸੀ ਤਾਂ ਫਿਰ ਇੰਨੀਆਂ ਗੰਭੀਰ ਸੱਟਾਂ ਕਿਵੇਂ ਲੱਗੀਆਂ ਕਿ ਉਸ ਦੀ ਜਾਨ ਹੀ ਚਲੀ ਗਈ? ਕਿਤੇ ਟਰੀਟਮੈਂਟ ਦੇ ਸਮੇਂ ਕੁਝ ਕਮੀ ਤਾਂ ਨਹੀਂ ਰਹਿ ਗਈ? ਕਿ ਹਸਪਤਾਲ ਨੇ ਆਪਣਾ ਫਰਜ਼ ਢੰਗ ਨਾਲ ਨਹੀਂ ਨਿਭਾਇਆ? ਜਦ ਵਕੀਲਾਂ ਨਾਲ ਗੱਲ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਜੇ ਅਣਗਹਿਲੀ ਸਾਬਤ ਹੁੰਦੀ ਹੈ ਤਾਂ ਡਾਕਟਰ ਖਿਲਾਫ ਕਾਰਵਾਈ ਹੋ ਸਕਦੀ ਹੈ ਤੇ ਉਸ ਦਾ ਲਾਇਸੈਂਸ ਤੱਕ ਸਸਪੈਂਡ ਕੀਤਾ ਜਾ ਸਕਦਾ ਹੈ। ਪਰ ਹੁਣ ਤੱਕ ਪੁਲਿਸ ਨੇ ਇਸ ਪਾਸੇ ਕੋਈ ਕਾਰਵਾਈ ਨਹੀਂ ਕੀਤੀ। ਦੋਸਤ ਸੁਖਦਰਸ਼ਨ ਸਿੰਘ ਜੋ ਇਸ ਸਮੇਂ ਮੌਜੂਦ ਸਨ, ਉਹ ਵੀ ਕਹਿੰਦੇ ਸਨ ਜੇ ਸ਼ੌਰਿਆ ਹਸਪਤਾਲ ਨੇ ਪਹਿਲੇ ਪਲਾਂ ਵਿੱਚ ਹੀ ਸਹੀ ਇਲਾਜ ਦਿੱਤਾ ਹੁੰਦਾ ਤਾਂ ਸ਼ਾਇਦ ਹਾਲਾਤ ਅੱਜ ਵੱਖਰੇ ਹੁੰਦੇ। ਉਹ ਇਹ ਵੀ ਮੰਨਦੇ ਹਨ ਕਿ ਮੌਕੇ ਤੇ ਸਾਰੀਆਂ ਚੀਜ਼ਾਂ ਚੱਕ ਲੈਣ ਨਾਲ ਪੁਲਿਸ ਨੂੰ ਜਾਂਚ ਵਿੱਚ ਕਾਫੀ ਰੁਕਾਵਟ ਆਈ। ਇਸੇ ਦੌਰਾਨ ਜਦ ਮੈਡੀਕਲ ਰਿਪੋਰਟਾਂ ਆਈਆਂ ਤਾਂ ਇਹ ਵੀ ਪਤਾ ਲੱਗਿਆ ਕਿ ਰਾਜਵੀਰ ਦੇ ਦਿਮਾਗ ਤੱਕ ਆਕਸੀਜਨ ਪਹੁੰਚਣੋਂ ਬੰਦ ਹੋ ਗਈ ਸੀ, ਜਿਸ ਕਾਰਨ ਬ੍ਰੇਨ ਡੈੱਡ ਹੋ ਗਿਆ ਸੀ। ਸ਼ੁਰੂ ਵਿੱਚ ਪਰਿਵਾਰ ਵੱਲੋਂ ਇਹ ਵੀ ਕਿਹਾ ਗਿਆ ਕਿ ਜਦ ਉਹ ਚੜ੍ਹਦੀ ਕਲਾ ਵਿੱਚ ਹੈ ਹੈ ਅਤੇ ਸੁਧਾਰ ਹੋ ਰਿਹਾ ਹੈ, ਪਰ ਜਿਵੇਂ ਹੀ ਮੈਡੀਕਲ ਬੁਲੇਟਿਨ ਜਾਰੀ ਹੋਣਾ ਬੰਦ ਹੋ ਗਿਆ, ਲੋਕਾਂ ਨੂੰ ਸਮਝ ਆ ਗਈ ਕਿ ਹਾਲਤ ਗੰਭੀਰ ਹੈ। ਫਿਰ ਉਹੀ ਹੋਇਆ ਜਿਸ ਤੋਂ ਸਾਰੇ ਡਰ ਰਹੇ ਸਨ, ਰਾਜਵੀਰ ਜਵੰਦਾ ਸਦਾ ਲਈ ਚਲਾ ਗਿਆ। ਉਸ ਦੀ ਮੌਤ ਨੇ ਸਾਰੇ ਪ੍ਰਸ਼ੰਸਕਾਂ ਨੂੰ ਹਿਲਾ ਦਿੱਤਾ। ਲੋਕਾਂ ਨੇ ਅਰਦਾਸਾਂ ਕੀਤੀਆਂ, ਦਲੀਲਾਂ ਦਿੱਤੀਆਂ, ਪਰ ਕਿਸਮਤ ਨੇ ਕਿਸੇ ਨੂੰ ਮੌਕਾ ਨਹੀਂ ਦਿੱਤਾ। ਇਸ ਵੇਲੇ ਪੁਲਿਸ ਦਾ ਕਹਿਣਾ ਹੈ ਕਿ ਉਹਨਾਂ ਨੇ ਨਿਯਮ ਅਨੁਸਾਰ ਸਾਰੀ ਕਾਰਵਾਈ ਕੀਤੀ ਹੈ। ਇੱਕ ਸੌ ਚੁਹੱਤਰ ਦੀ ਕਾਰਵਾਈ ਅਮਲ 'ਚ ਲਿਆਂਦੀ ਗਈ, ਪੋਸਟਮਾਰਟਮ ਕਰਵਾਇਆ ਗਿਆ ਤੇ ਫਿਰ ਮ੍ਰਿਤਕ ਦਾ ਸਰੀਰ ਪਰਿਵਾਰ ਨੂੰ ਸੌਂਪ ਦਿੱਤਾ ਗਿਆ। ਪੁਲਿਸ ਨੇ ਇਹ ਵੀ ਦਰਜ ਕੀਤਾ ਕਿ ਪਰਿਵਾਰ ਦੀ ਇੱਛਾ ਅਨੁਸਾਰ ਕਿਸੇ ਦੇ ਖਿਲਾਫ ਕੋਈ ਐਫ ਆਈ ਆਰ ਨਹੀਂ ਦਰਜ ਕੀਤੀ ਗਈ। ਜਦ ਤੋਂ ਇਹ ਹਾਦਸਾ ਵਾਪਰਿਆ, ਲੋਕਾਂ ਵਿੱਚ ਇੱਕ ਹੀ ਚਰਚਾ ਚੱਲ ਰਹੀ ਹੈ ਕਿ ਆਖਿਰਕਾਰ ਸੱਚ ਕੀ ਹੈ? ਬਲੈਰੋ ਕਿੱਥੇ ਗਈ? ਜੇ ਸੀ ਹੀ ਨਹੀਂ ਸੀ ਤਾਂ ਪਹਿਲੇ ਦਿਨਾਂ ਵਿੱਚ ਇਹ ਗੱਲ ਕਿਉਂ ਫੈਲਾਈ ਗਈ ਕਿ ਬਲੈਰੋ ਨਾਲ ਟੱਕਰ ਹੋਈ ਹੈ? ਇਹ ਵੀ ਚਰਚਾ ਵਿੱਚ ਹੈ ਕਿ ਪੰਜ ਦੋਸਤਾਂ ਦੀ ਭੂਮਿਕਾ ਕੀ ਸੀ? ਜਦ ਉਹ ਸਾਰੇ ਮੌਕੇ ਤੇ ਸਨ ਤਾਂ ਕਿਸੇ ਨੇ ਵੀ ਪੁਲਿਸ ਨੂੰ ਤੁਰੰਤ ਸੂਚਨਾ ਕਿਉਂ ਨਹੀਂ ਦਿੱਤੀ? ਹਾਦਸੇ ਦੀ ਜਗ੍ਹਾ ਤੇ ਕੁਝ ਨਾ ਮਿਲਣਾ ਵੀ ਸ਼ੱਕ ਪੈਦਾ ਕਰਦਾ ਹੈ। ਰਾਜਵੀਰ ਜਵੰਦੇ ਦੇ ਭੋਗ ਦੀ ਤਾਰੀਖ ਤੈਅ ਹੈ। ਅੱਜ ਉਸ ਦਾ ਭੋਗ ਆ ਜਿਹੜਾ ਉਹ ਪਿੰਡ ਪੋਨਾ ਦੇ ਵਿੱਚ ਪੈਣ ਜਾ ਰਿਹਾ ਹੈ। ਪਰ ਲੋਕਾਂ ਦੇ ਮਨ ਵਿੱਚ ਅਜੇ ਵੀ ਇਹੀ ਸਵਾਲ ਹੈ ਕਿ ਆਖਿਰਕਾਰ ਉਸ ਦਿਨ ਸੱਚਮੁੱਚ ਹੋਇਆ ਕੀ ਸੀ? ਕੀ ਇਹ ਸਿਰਫ ਇੱਕ ਹਾਦਸਾ ਸੀ ਜਾਂ ਕਿਸੇ ਦੀ ਗਲਤੀ ਨੇ ਉਸ ਦੀ ਜ਼ਿੰਦਗੀ ਖੋਹ ਲਈ? ਜਦ ਹੁਣ ਪੁਲਿਸ ਨੇ ਆਪਣੀ ਰਿਪੋਰਟ ਜਾਰੀ ਕਰ ਦਿੱਤੀ ਹੈ, ਉਹ ਕਹਿੰਦੇ ਹਨ ਕਿ ਸਾਰੇ ਬਿਆਨਾਂ ਅਤੇ ਸਬੂਤਾਂ ਦੇ ਆਧਾਰ ਤੇ ਕੋਈ ਵੀ ਸਾਜ਼ਿਸ਼ ਜਾਂ ਸ਼ੱਕ ਵਾਲੀ ਗੱਲ ਨਹੀਂ ਮਿਲੀ। ਹਾਦਸਾ ਪਸ਼ੂਆਂ ਦੀ ਟੱਕਰ ਨਾਲ ਹੀ ਵਾਪਰਿਆ ਸੀ। ਜਿਹੜੀਆਂ ਗੱਡੀਆਂ ਮੌਕੇ ਤੇ ਦਿਖੀਆਂ ਉਹ ਸਿਰਫ ਮਦਦ ਲਈ ਆਈਆਂ ਸਨ। ਫਿਰ ਵੀ ਆਮ ਜਨਤਾ ਦੇ ਮਨ ਵਿੱਚ ਇਹ ਗੱਲ ਨਹੀਂ ਬੈਠ ਰਹੀ। ਸੋਸ਼ਲ ਮੀਡੀਆ ਤੇ ਲੋਕ ਵੱਖ-ਵੱਖ ਤਰ੍ਹਾਂ ਦੀਆਂ ਥਿਊਰੀਆਂ ਲਗਾ ਰਹੇ ਹਨ। ਕਈ ਕਹਿੰਦੇ ਹਨ ਕਿ ਪਹਿਲਾਂ ਹਸਪਤਾਲ ਜ਼ਿੰਮੇਵਾਰ ਹੈ, ਕਈ ਕਹਿੰਦੇ ਹਨ ਕਿ ਦੋਸਤਾਂ ਨੇ ਕੁਝ ਛੁਪਾਇਆ।
ਇਸ ਵੇਲੇ ਜਿਹੜਾ ਤਦ ਤੱਕ ਦਾ ਡਾਟਾ ਸਾਹਮਣੇ ਆਇਆ, ਉਸ ਵਿੱਚ ਬਲੈਰੋ ਗੱਡੀ ਦਾ ਕੋਈ ਜ਼ਿਕਰ ਨਹੀਂ। ਪੁਲਿਸ ਮੌਕੇ ਦੀ ਜਾਂਚ, ਗਵਾਹਾਂ ਦੇ ਬਿਆਨ ਤੇ ਹਸਪਤਾਲ ਰਿਕਾਰਡ ਸਭ ਕੁਝ ਮਿਲਾ ਕੇ ਇਹ ਨਤੀਜਾ ਕੱਢ ਰਹੀ ਹੈ ਕਿ ਰਾਜਵੀਰ ਜਵੰਦੇ ਦਾ ਹਾਦਸਾ ਕਿਸੇ ਵੀ ਵਾਹਨ ਨਾਲ ਨਹੀਂ, ਸਗੋਂ ਸੜਕ ਤੇ ਅਚਾਨਕ ਆਏ ਪਸ਼ੂਆਂ ਦੇ ਨਾਲ ਹੋਇਆ ਹੈ। ਰਾਜਵੀਰ ਦੇ ਚਾਹਣ ਵਾਲਿਆਂ ਲਈ ਇਹ ਮੰਨਣਾ ਮੁਸ਼ਕਲ ਹੈ, ਪਰ ਹਾਲਾਤਾਂ ਹਾਲਾਤ ਇਹਨਾਂ ਇਹਨਾਂ ਗੱਲਾਂ ਤੇ ਹੀ ਇਸ਼ਾਰਾ ਕਰ ਰਹੇ ਹਨ। ਸਾਰੇ ਸਬੂਤ ਇੱਕੋ ਪਾਸੇ ਦਿਸ ਰਹੇ ਹਨ ਕਿ ਉਹ ਡਿੱਗਿਆ, ਸੱਟਾਂ ਲੱਗੀਆਂ ਤੇ ਉਸ ਤੋਂ ਬਾਅਦ ਡਾਕਟਰੀ ਅਣਗਹਿਲੀ ਕਾਰਨ ਹਾਲਤ ਵਿਗੜਦੀ ਗਈ। ਹੁਣ ਜਦ ਪੋਸਟਮਾਰਟਮ ਦੀ ਰਿਪੋਰਟ ਪੁਲਿਸ ਕੋਲ ਹੈ, ਉਸ ਵਿੱਚ ਵੀ ਕੋਈ ਬਾਹਰੀ ਹਿੱਸਾ ਜਾਂ ਹਾਦਸੇ ਵਾਲਾ ਗੱਡੀ ਦਾ ਸਬੂਤ ਨਹੀਂ ਮਿਲਿਆ। ਸਿਰਫ ਸਰੀਰ ਤੇ ਪਈਆਂ ਗੰਭੀਰ ਚੋਟਾਂ ਦਾ ਹੀ ਜ਼ਿਕਰ ਹੈ। ਇੰਸਪੈਕਟਰ ਸਾਹਿਬ ਦੇ ਮੁਤਾਬਕ ਮੌਕੇ ਤੇ ਜੋ ਵੀ ਲੋਕ ਮੌਜੂਦ ਸਨ, ਉਹਨਾਂ ਨੇ ਸਭ ਇੱਕੋ ਗੱਲ ਦੱਸੀ ਹੈ ਕਿ ਉੱਥੇ ਬਲੈਰੋ ਨਹੀਂ ਸੀ, ਟੱਕਰ ਸਿਰਫ ਗਾਵਾਂ ਨਾਲ ਹੋਈ ਹੈ। ਰਾਜਵੀਰ ਦੇ ਦੋਸਤਾਂ ਦਾ ਇਹ ਕਹਿਣਾ ਹੈ ਕਿ ਉਹਨਾਂ ਨੇ ਬਚਾਉਣ ਦੀ ਪੂਰੀ ਕੋਸ਼ਿਸ਼ ਕੀਤੀ, ਉਹ ਉਸ ਨੂੰ ਤੁਰੰਤ ਹੀ ਹਸਪਤਾਲ ਲੈ ਗਏ, ਪਰ ਪਹਿਲੇ ਹੀ ਪਲਾਂ ਵਿੱਚ ਹੋਈ ਚੂਕ ਜਾਨ ਤੇ ਭਾਰੀ ਪੈ ਗਈ। ਅੰਤ 'ਚ ਸਿਰਫ ਦੁੱਖ ਹੀ ਬਚਿਆ। ਇੱਕ ਨੌਜਵਾਨ ਗਾਇਕ ਜਿਸ ਦੀ ਆਵਾਜ਼ ਨੇ ਲੱਖਾਂ ਦਿਲਾਂ ਵਿੱਚ ਆਪਣੀ ਜਗ੍ਹਾ ਬਣਾਈ, ਉਹ ਹੁਣ ਸਿਰਫ ਯਾਦਾਂ ਵਿੱਚ ਰਹਿ ਗਿਆ। ਪਰ ਲੋਕਾਂ ਦੇ ਮਨ ਵਿੱਚ ਇੱਕ ਗੱਲ ਅਜੇ ਵੀ ਗੂੰਜ ਰਹੀ ਹੈ ਕਿ ਜੇ ਸਮੇਂ ਤੇ ਸਹੀ ਮਦਦ ਮਿਲ ਜਾਂਦੀ ਤਾਂ ਸ਼ਾਇਦ ਅੱਜ ਕਹਾਣੀ ਕੁਝ ਹੋਰ ਹੁੰਦੀ। ਰਾਜਵੀਰ ਜਵੰਦੇ ਦੀ ਮੌਤ ਨੇ ਸਿਰਫ ਸੰਗੀਤ ਦੀ ਦੁਨੀਆ ਹੀ ਨਹੀਂ, ਸਗੋਂ ਪੂਰੇ ਪੰਜਾਬ ਨੂੰ ਹਿਲਾ ਕੇ ਰੱਖ ਦਿੱਤਾ ਹੈ। ਸਵਾਲ ਅਜੇ ਵੀ ਜਿਉਂ ਦੇ ਤਿਉਂ ਹਨ, ਪਰ ਜਵਾਬ ਕਿਤੇ ਵੀ ਨਹੀਂ। ਅਲਵਿਦਾ ਰਾਜਵੀਰ ਸਿਆਂ। ਪੰਜਾਬ ਦੀ ਹਰ ਅਪਡੇਟ ਸਭ ਤੋਂ ਪਹਿਲਾਂ ਦੇਖਣ ਦੇ ਲਈ ਸਾਡੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਸ਼ੇਅਰ ਕਰ ਦਿਓ। ਧੰਨਵਾਦ।